ਸਰ ਮੈਨੂੰ ਕੁਝ ਨਹੀਂ ਪਤਾ ਮੈਂ 12 ਫਰਵਰੀ ਤੋਂ ਆਪਣੇ ਪਿਆਕਾ ਘਰ ਰੈਰੀ ਸੀਗੀ ਮੇਰੇ 9 ਸਾਲਾਂ ਬਾਅਦ ਬੱਚਾ ਹੋਇਆ ਸੀ ਤੇ ਮੇਰੇ ਹਸਬੰਦ ਨੇ ਕਿਹਾ ਸੀ ਕਿ ਤੁਸੀਂ ਆਪਣੇ ਜਾ ਕੇ ਉੱਥੇ ਜਨੇਪਾ ਕਰਿਓ ਅਸੀਂ ਬਹੁਤ ਖੁਸ਼ ਸੀ ਸਾਡੀ ਬਹੁਤ ਵਧੀਆ ਜ਼ਿੰਦਗੀ ਚੱਲ ਰਹੀ ਸੀਗੀ ਪਰ ਮੈਨੂੰ ਪਤਾ ਨਹੀਂ ਪਿੱਛੋਂ ਕੀ ਹੋਇਆ ਕੀ ਨਹੀਂ ਹੋਇਆ ਮੇਰੇ ਹਸਬੰਦ ਦੀ ਕਿਸ ਤਰ੍ਹਾਂ ਡੈਥ ਹੋਈਆ ਮੈਨੂੰ ਸੁਣਨ ਵਿੱਚ ਆਇਆ ਕਿ ਉਹਨਾਂ ਨੇ ਸਲਫਾਸ ਦੀਆਂ ਗੋਲੀਆਂ ਖਾਧੀਆਂ ਪਰ ਮੈਂ ਇਸ ਗੱਲ ਨੂੰ ਨਹੀਂ ਮੰਨਦੀ ਕਿਉਂਕਿ ਸਾਡੇ ਘਰ ਤੁਸੀਂ ਆ ਕੇ ਚੈੱਕ ਕਰ ਸਕਦੇ ਹੋ ਤਾਂ ਫਰਨਲ ਦੀਆਂ ਗੋਲੀਆਂ ਵੀ ਨਹੀਂ ਮੈਨੂੰ ਵਰਤਨ ਦਿੰਦੇ ਸੀਗੇ ਉਹ ਤਾਂ ਬਹੁਤ ਜ਼ਿਆਦਾ ਇਸ ਦੇ ਪ੍ਰਤੀ ਕੌਂਸ਼ੀਅਸ ਸੀਗੇ ਔਰ ਦੋ ਦਿਨ ਪਹਿਲਾਂ ਹੀ ਮਤਲਬ ਮੈਨੂੰ ਉਹਨਾਂ ਦੇ ਕਸਟਮਰਸ ਦਾ ਫੋਨ ਆ ਰਿਹਾ ਹੈ ਕਿ ਉਹਨਾਂ ਨੇ ਇਨਵੀਟੇਸ਼ਨ ਦਿੱਤਾ ਉਹਨਾਂ ਨੂੰ ਕਿ ਸਾਡੇ ਘਰ ਪਾਰਟ ਆ ਤੇ ਆਪਾਂ ਬੱਚੇ ਦੀ ਖੁਸ਼ੀ ਲਈ ਪਾਰਟ ਰਖਵਾਇਆ ਹੋਇਆ ਵਾ ਤੇ ਤੁਸੀਂ ਆਈਓ ਤੇ ਇਸ ਲਈ ਮੈਨੂੰ ਪੂਰਾ ਉਪਰੁੱਕੀ ਕੋਈ ਯਕੀਨ ਨਹੀਂ ਉਹਨਾਂ ਦਾ ਮਰਡਰ ਹੋਇਆ ਵਾ ਔਰ ਜਿਹਦੇ ਪਿੱਛੇ ਮੇਰੀ ਨਨਾਨ ਦਾ ਹੱਥ ਆ ਕਿਉਂਕਿ ਸਰ ਨਨਾਨ ਮੇਰੀ ਬਹੁਤ ਲਾਲਚੀ ਸੀ ਉਹ ਪਹਿਲਾਂ ਹੀ 2 ਸਾਲ ਪਹਿਲਾਂ ਮੇਰੇ ਸਹੁਰੇ ਦੀ ਡੈਥ ਹੋ ਗਈ ਸੀ ਹਿੱਸਾ ਮੰਗਦੀ ਪਈ ਸੀਗੀ ਤੇ ਉਹਨਾਂ ਨੇ ਉਹਨਾਂ ਨੂੰ ਪੈਸੇ ਵੀ ਦੇ ਦਿੱਤੇ ਸੀਗੇ 2 ਲੱਖ ਰੁਪਿਆ ਔਰ ਉਹਨਾਂ ਨੂੰ ਮੇਰੇ ਜਿਹੜੇ ਸਹੁਰੇ ਦਾ ਸੋਨਾ ਸੀਗਾ ਉਹ ਵੀ ਦੇ ਦਿੱਤਾ ਸੀਗਾ ਪਰ ਫੇਰ ਵੀ ਉਹਨਾਂ ਦਾ ਲਾਲਚ ਪੂਰਾ ਨਹੀਂ ਹੋਇਆ ਔਰ ਉਹ ਬਾਰ ਬਾਰ ਕਹੀ ਜਾ ਰਹੀ ਸੀ ਮੈਨੂੰ ਪ੍ਰੋਪਰ ਅੱਧਾ ਹਿੱਸਾ ਦੇ ਅੱਧਾ ਹਿੱਸਾ ਦੇ ਤੇ ਮੇਰੇ ਹਸਬੰਦ ਕਹਿੰਦੇ ਸੀ ਜਦੋਂ ਮਕਾਨ ਵਿਕੇਗਾ ਉਦੋਂ ਮੈਂ ਤੈਨੂੰ ਅੱਧਾ ਹਿੱਸਾ ਦੇ ਦਾਂਗਾ ਜਦੋਂ ਹੁਣ ਮੇਰੇ ਹਸਬੰਦ ਦੀ ਡੈਥ ਹੋ ਗਈ ਆ ਉਹ ਪਿੱਛੋਂ ਆ ਕੇ ਦੁਕਾਨ ਤੇ ਉਸਨੇ ਸਾਰੀਆਂ ਰਜਿਸਟਰੀਆਂ ਜਿੰਨਾ ਮੇਰੇ ਘਰ ਵਾਲੇ ਦਾ ਸੋਨਾ ਸੀ ਮੇਰਾ ਸੋਨਾ ਸੀ ਉਹ ਸਾਰਾ ਲੈ ਗਈ ਆ ਮੋਬਾਈਲ ਵੀ ਲੈ ਗਈ ਆ ਔਰ ਕੱਲ ਮੈਨੂੰ ਪਤਾ ਚੱਲਦਾ ਆ ਕਿ ਉਹ ਏਸੀ ਵੀ ਲੈ ਕੇ ਗਈ ਆ ਸਾਡੇ ਦੋ ਏਸੀ ਲੱਗੇ ਹੋਏ ਸੀਗੇ نیچے ਦੁਕਾਨ ਤੇ ਇੱਕ ਉੱਪਰ ਕਮਰੇ 'ਚ ਤੇ ਉਹਨਾਂ ਦੀ ਬਾਈਕ ਪਈ ਹੋਈ ਸੀ ਉਹ ਲੈ ਗਈ ਆ ਤੇ ਐਲਸੀਡੀ ਲਾ ਕੇ ਲੈ ਗਈ ਆ ਦੁਕਾਨ ਪੂਰੀ ਤਰ੍ਹਾਂ ਖਾਲੀ ਕਰ ਗਈ ਹੋਈ ਆ ਹੁਣ ਮੇਰਾ 40 ਦਿਨਾਂ ਦਾ ਬੱਚਾ ਮੈਂ ਆਪਣੇ ਬੱਚੇ ਨੂੰ ਲੈ ਕੇ ਹੁਣ ਕਿੱਥੇ ਜਾਵਾਂ ਕਿਉਂ ਨਹੀਂ ਦਰਦ ਕਰਦੇ ਮਾਰੀ ਕਿਉਂ ਕਰੀ ਸੱਸ ਨੇ ਮੈਨੂੰ ਬਾਰ ਬਾਰ ਕਿਹਾ ਕਿ ਸਰ ਮੇਰੇ ਪਹਿਲਾ ਸ਼ੁਰੂ ਤੋਂ ਬੱਚਾ ਨਹੀਂ ਹੁੰਦਾ ਸੀ ਤੇ ਮੈਨੂੰ ਤਾਰਨੇ ਮੇਰੇ ਮਾਰਦੇ ਸੀਗੇ ਕਹਿੰਦੇ ਸੀਗੇ ਕਿ ਨਹੀਂ ਹੋਣਾ ਤੁਸੀਂ ਇੱਥੋਂ ਚਲ ਜਿਓ ਮੈਂ ਤੇ ਮੇਰੇ ਹਸਬੰਦ ਨੇ ਅਲੱਗੇ ਸੀ ਘਰ ਬਣਾਇਆ ਸੀ ਦੁਕਾਨ ਦੇ ਉੱਪਰ ਅਸੀਂ ਬੜੇ ਖੁਸ਼ੀ ਖੁਸ਼ੀ ਜਾ ਰਹੇ ਸੀ ਕਿ ਜਦੋਂ ਮੇਰੇ ਸਹੁਰੇ ਦੇ ਦਤ ਤਖੀ ਦੇ ਮੇਰੇ ਹਸਬੰਦ ਮੈਨੂੰ ਉੱਧਰ ਲੈ ਗਏ ਹੁਣ ਮੇਰੇ ਕੋਲ ਕੋਈ ਸਮਾਨ ਨਹੀਂ ਐਥੋਂ ਤੱਕ ਕਿ ਕਪੜਾ ਵੀ ਨਹੀਂ ਹੈਗਾ ਉਹ ਵੀ ਮੇਰੀ ਇੱਥੇ ਬੇ ਹੋਏ ਸੌਰੀਆ ਵਲ ਮੈਨੂੰ ਚੁੱਕਣ ਵੀ ਨਹੀਂ ਦੇ ਰਹੀ ਤੁਸੀਂ ਸਮਝ ਪੁਲਿਸ ਨੂੰ ਦਿੱਤੀ ਸ਼ਿਕਾਇਤ ਕਰਾ ਕੰਪਾਨੀ ਮਾਰਦੇ ਹਾਂਜੀ ਸਰ ਮੈਂ ਦਿੱਤੀ ਸੀ ਸ਼ਿਕਾਇਤ ਪਰ ਕੋਈ ਕਾਰਵਾਈ ਨਹੀਂ ਹੋ ਰਹੀ ਜੇ ਮੈਨੂੰ ਸ਼ਾਟੇ ਚੌਂਕ ਜਾਣੀ ਹੈ ਤੇ ਉਹ ਮੈਨੂੰ ਕਹਿ ਦਿੰਦੇ ਹੈ ਕਿ ਬਿਆਸ ਲੈਥ ਹੋਈ ਬਿਆਸ ਜਾਓ ਜੇ ਬਿਆਸ ਨਹੀਂ ਤੇ ਬਿਆਸ ਵਾਲੇ ਕਹਿੰਦੇ ਸ਼ਾਟੇ ਜਾਓ ਤੇ ਜਿਹੜੇ ਨਰਿਖਾ ਦੇ ਵਾਲੋ ਬੀਰੇ ਆ ਜਮੂਈ ਛੜ ਡਾਗੇ ਜੀ 18 ਛੜ ਪਿੰਡ ਅੰਜਸਲ ਮੈਂ ਕਿਹਾ ਸਰ ਪਰ ਸਰ ਕੋਈ ਕਾਰਵਾਈ ਹੋ ਰਹੀ ਮੈਨੂੰ ਕੁਝ ਨਹੀਂ ਇਨਸਾਫ ਨਹੀਂ ਮਿਲ ਰਿਹਾ ਤੁਹਾਡੇ ਤੋਂ ਪੰਜਾਬ ਮਲਾਇਦ ਵਾਲੀ ਫਾਸਲੇ ਦਾ ਨਾ ਨੇ ਵੀ ਮੇਰੇ ਪੁੱਤ ਜਿਹੜੀ ਹੈਗਾ ਸਰ ਮੈਨੂੰ ਸਭ ਤੋਂ ਵੱਡਾ ਲੋਸ ਸਰ ਮੇਰੇ ਘਰ ਵਾਲੇ ਦਾ ਸਰ ਮੈਂ ਆਪਣੇ ਘਰ ਵਾਲੇ ਤੋਂ ਬਿਨਾਂ ਨਹੀਂ ਰਹਿੰਦੀ ਸੀ ਨਾ ਉਹ ਮੇਰੇ ਤੋਂ ਬਿਨਾਂ ਰਹਿੰਦੇ ਸੀਗੇ ਸਰ ਮੈਂ ਹੁਣ ਤੁਸੀਂ ਕਹਿ ਰਹੇ ਹੋ ਕਿ ਹਾਂ ਕਿ ਕਿ ਉਹ ਇਲਜ਼ਾਮ ਲਗਾ ਰਹੇ ਸਰ ਕਿਉਂ ਇਲਜ਼ਾਮ ਲਗਾ ਰਹੇ ਸਰ ਮੈਨੂੰ ਨਹੀਂ ਪਤਾ ਪ੍ਰਾਪਰਟੀ ਵਸਤ ਇਲਜ਼ਾਮ ਲਗਾ ਰਹੇ ਕਿ ਸਾਰੀ ਪ੍ਰਾਪਰਟੀ ਮੇਰੀ ਨਨਾਨ ਨੂੰ ਮਿਲ ਜਵੇ ਨਹੀਂ ਸਰ ਕੋਈ ਗੱਲ ਨਹੀਂ ਇਦਾਂ ਦੀ ਕੋਈ ਗੱਲ ਨਹੀਂ ਸੀਗੀ ਸਰ ਜੇ ਮੰਨ ਲਓ ਜੇ ਲੜਾਈ ਥੋੜੀ ਬੋਤੀ ਹੁੰਦੀ ਵੀ ਸੀ ਤੇ ਸਵੇਰੇ ਸਰ ਮੇਰੇ ਕੋਲ ਮਾਫੀ ਮੰਗ ਅਸੀਂ ਸਾਰੇ ਦੋਨਾਂ ਵਿੱਚ ਇੱਕ ਆਸ ਸੀ ਕਿ ਜੇ ਅਸੀਂ ਲੜੇ ਜਣਾ ਸਾਡੀ ਉਸੇ ਟਾਈਮ ਘੰਟੇ ਤੱਕ ਪ੍ਰੋਬਲਮ ਸੋਲਵ ਹੋ ਜਾਣੀ ਹੈ ਫਿਰ ਅਸੀਂ ਦੋਨਾਂ ਨੇ ਕਿਤੇ ਨਾ ਕਿਤੇ ਘੁੰਮਣ ਚੱਲ ਜਾਣਾ ਵਾ ਤੁਸੀਂ ਆਰੇਦ ਵਾਲੇ ਘਵੰਡੀਓ ਸਾਰਿਆਂ ਨੂੰ ਪੁੱਛ ਸਕਦੇ ਹੋ ਦੋ ਘੜੇ ਹੱਥ ਪੰਡਿਆਥੋਂ ਦੀ ਤੁਸੀਂ ਉਹ ਕਿੱਥੇ ਸੀ ਤੁਹਾਨੂੰ ਕੋਈ ਬਤਾ ਲਗਾ ਸਰ ਮੈਂ ਆਪਣੇ ਪੇਕੇ ਘਰ ਸੀਗੀ ਬਾਅਦ ਵਿੱਚ ਮੈਨੂੰ ਪਤਾ ਚੱਲਦਾ ਆ ਕਿ ਮੇਰੀ ਨਾਨ ਮੇਰੇ ਘਰ ਵਾਲੇ ਦੇ ਮੋਬਾਈਲ ਤੇ ਸਟੇਟਸ ਲਗਾਦੀ ਆ ਕਿ ਉਹਨਾਂ ਦਾ 10 ਵਜੇ ਸੰਸਕਾਰ ਆ ਉਹ ਵੀ 9 ਵਜੇ ਸਟੇਟਸ ਲਗਾ ਦਈਆ ਤੇ ਮੈਂ ਉਹਨਾਂ ਨੂੰ ਫੋਨ ਹੀ ਕਰਦੀ ਆ ਮੈਂ ਕਿਹਾ ਦੀਦੀ ਸੱਚੀ ਮੇਰੇ ਹਸਬੰਦ ਨੇ ਦਿੱਤ ਹੋ ਗਿਆ ਤੇ ਦੀਦੀ ਜਾਨ ਨੇ ਕਿ ਤੂੰ ਇੱਥੇ ਆ ਕੇ ਵੇਖ ਤੇ ਮੈਂ ਤੂ ਮੇਰੇ ਭਰਾ ਨੂੰ ਖਾਈ ਹੈ ਐਦਾ ਐਦਾ ਬੋਲੀ ਗਏ ਆ ਫਿਰ ਮੈਂ ਫੋਨ ਕੱਟ ਦਿੱਤਾ ਫਿਰ ਮੈਂ ਰਿਸ਼ਤੇਦਾਰਾਂ ਨੂੰ ਫੋਨ ਕੀਤਾ ਉਹ ਕਹਿੰਦੇ ਕਿ ਹਾਂਜੀ ਡੈਥ ਹੋ ਗਈ ਆ ਮੈਂ ਕਹਾਂ ਤੁਸੀਂ ਰੋਕ ਲਓ ਕਿਉਂਕਿ ਸਾਡੇ 9 ਸਾਲਾਂ ਬਾਅਦ ਬੱਚਾ ਹੋਇਆ ਤੇ ਮੇਰੇ ਬੱਚੇ ਦੇ ਹੱਥੋਂ ਸੰਸਕਾਰ ਕਰਵਾਇਓ ਪਰ ਨਹੀਂ ਰੋਕਿਆ ਗਿਆ ਮੈਂ 112 ਕਾਲ ਨੰਬਰ ਤੇ ਪੁਲਿਸ ਨੂੰ ਕਾਲ ਵੀ ਕੀਤੀ ਕਿ ਸੰਸਕਾਰ ਰੋਕ ਦਿਓ ਜਿੰਨੀ ਦੇਰ ਤੱਕ ਪੁਲਿਸ ਉੱਥੇ ਪਹੁੰਚੀ ਤੇ ਮੈਂ ਪਹੁੰਚੀ ਆ ਉਹਨੇ ਦਿਨ ਨੂੰ ਸੰਸਕਾਰ ਕਰਕੇ ਚਲੇ ਗਏ ਸੀਗੇ ਇਸ ਦੌਰਾਨ ਮੈਂ ਆਪਣੀ ਸਹੇਲੀਆਂ ਨੂੰ ਵੀ ਉੱਥੇ ਭੇਜਿਆ ਕਿ ਤੁਸੀਂ ਜਾ ਕੇ ਕੋਸ਼ਿਸ਼ ਕਰੋ ਕਿਉਂਕਿ ਉਹ ਆਪਣੇ ਸਹਿੰਦੀਆਂ ਹੇ ਪਰ ਉਹਨਾਂ ਨੇ ਵੀ ਮੇਰੀ ਨਾਨ ਨੇ ਤੱਕੇ ਮਾਰ ਕੇ ਕੱਢ ਦਿੱਤਾ ਉਹਨਾਂ ਨੂੰ ਉੱਥੋਂ ਬਾਹਰ ਦੇ ਇਸ ਕਰਕੇ ਸਜਨਾ ਅਗਰਵਾਲ ਜੋ ਮੇਰੀ ਨਾਨਾ ਉਹ ਬਹੁਤ ਜ਼ਿਆਦਾ ਉਹਨਾਂ ਨੂੰ ਗੁੱਸੇ ਵਿੱਚ ਬੋਲੀ ਤੇ ਉੱਥੋਂ ਜਲਦੀ ਜਲਦੀ ਭੱਜ ਕੇ ਨਿਕਲ ਗਈ ਜਿਸ ਕਾਰਨ ਮੇਂ ਨੋਨਾ ਦੀ ਹਸਤੀਆਂ ਵੀ ਨਹੀਂ ਮਿਲਦੀਆਂ ਪਈਆਂ ਉਹ ਹਜੇ ਵੀ ਹਸਤੀਆਂ ਦੁਰਗਾਣਾ ਮੰਦਿਰ ਹੀ ਆ ਕਿਉਂਕਿ ਮੇਰੇ ਕੋਲ ਕੋਈ ਪਰਚੀਆ ਨਹੀਂ ਆਈਆਂ ਆ ਨਾ ਮੇਂ ਹਸਤੀਆਂ ਨਹੀਂ ਦੇਦੇ ਉਹਨਾਂ ਨੇ ਕੱਢ ਦਿੱਤਾ ਜੀ ਸਾਰੇ ਪਰਿਵਾਰ ਨੇ ਕਿਤੇ ਵੀ ਰਹਿਦੇ ਹੋ ਮੈਂ ਹੁਣੇ ਕੱਲ ਨੂੰ ਜਦੋਂ ਮੈਨੂੰ ਪਤਾ ਚੱਲਿਆ ਕਿ ਮੇਰੇ ਹਸਬੰਦ ਦੀ ਦੁਕਾਨ ਤੋਂ ਇਹ ਚੋਰੀ ਹੋ ਰਿਹਾ ਹੈ ਤੇ ਇਸ ਕਰਕੇ ਮੈਂ ਫਿਰ ਕੱਲ ਨੂੰ ਸਿਰ ਆਪਣੇ ਉੱਪਰ ਵਾਲੀ ਦੁਕਾਨ ਦੇ ਉੱਪਰ ਵਾਲੇ ਮਕਾਨ 'ਚ ਜੇਕਰ ਸੰਭਾਵ ਨਹੀਂ ਦਿੰਦਾ ਅਗਲੀ ਰਣਨੀਤੀ ਤੁਹਾਡੀ ਕੀ ਹੈ ਇਹ ਉਸ ਨੂੰ ਆਸਰਾ ਦੇ ਮੈਨੂੰ ਜੇਕਰ ਨਹੀਂ ਇਨਸਾਫ ਮਿਲਦਾ ਤਾਂ ਮੈਂ ਇੱਥੇ ਸੜਾਟੇ ਚੋਂ ਵਿੱਚ ਧੰਨਾ ਦੇਣਾ ਚਾਹਨੀ ਹਾਂ ਸਰ ਇਹਨਾਂ ਦਾ ਆਪਸ ਵਿੱਚ ਬਸ ਇਦਾਂ ਹੀ ਆ ਉਹ ਸਾਸ ਤੇ ਨਾਨਾ ਨੂੰ ਸ਼ੁਰੂ ਤੋਂ ਇਹਨਾਂ ਨੂੰ ਤੰਗ ਕਰਦੇ ਸੀਗੇ ਇਹਨਾਂ ਦੇ ਬੱਚਾ ਹੁੰਦਾ ਨਹੀਂ ਸੀ ਤੇ ਹਰ ਵੇਲੇ ਇਹੀ ਤਾਨਾ ਦਿੰਦੇ ਸੀ ਬਾਝਾ ਬਾਝਾ ਤੇ ਮੁੰਡੇ ਦਾ ਸੀ ਵਿਆਹ ਕਿਤੇ ਹੋਰ ਕਰ ਦਿੰਨੇ ਆ ਪਰ ਮੁੰਡਾ ਇੱਕ ਦੂਜੇ ਨਾਲ ਬਹੁਤ ਪਿਆਰ ਕਰਦੇ ਸੀ ਮੁੰਡਾ ਕਹਿੰਦਾ ਸੀ ਮੈਂ ਕਦੀ ਵੀ ਹੋਰ ਕਿਤੇ ਵਿਆਹ ਨਹੀਂ ਕਰਾਣਾ ਚਾਹੇ ਮੈਂ ਦਵਾਈਆਂ ਖਾਵਾਂ ਜੋ ਮਰਜੀ ਖਾਵਾਂ ਸੀ ਆਪਣਾ ਲਾਜ ਜ਼ਰੂਰ ਕਰਾਂਗੇ ਫਿਰ ਇਹਨਾਂ ਨੇ ਆਪਣਾ ਲਾਜ ਵੀ ਇਲਾਜ ਕਰਨ ਤੋਂ ਵੀ ਰੋਕਦਿਆਂ ਸੀ ਵੀ ਅਸੀਂ ਇਹਨਾਂ ਦਾ ਲਾਜ ਨਹੀਂ ਕਰਨ ਦੇਣਾ ਮੁੰਡੇ ਨੂੰ ਬਹੁਤ ਰੋਕਿਆ ਉਹਨਾਂ ਨੇ ਪਰ ਮੁੰਡਾ ਫਿਰ ਵੀ ਜਨਾਨੀ ਤੇ ਕਹਿਣ ਤੇ ਬੱਬਲ لال ਜੀ ਦੇ ਗਏ ਉੱਥੇ ਇਹਨਾਂ ਨੇ ਦਵਾਈ ਦੁਈ ਖਾਧੀ ਐ ਉੱਥੇ ਦਵਾਈ ਖਾਣ ਤੋਂ ਬਾਅਦ ਇਹਨਾਂ ਦੇ ਬੱਚੇ ਦਾ ਹੋਇਆ 9 ਸਾਲਾਂ ਬਾਅਦ ਬੇਟਾ ਹੋਇਆ ਤੇ ਫਿਰ ਮੈਂ 12 ਫਰਵਰੀ ਤੋਂ ਇਹਨਾਂ ਨੂੰ ਸੱਸ ਬੱਚਾ ਜਦੋਂ 2 ਮਹੀਨੇ ਹਸਪਤਾਲ ਅਸੀਂ ਰਹੇ ਆ ਬੇਬੇ ਨਾਨਕੀ ਤੇ ਬੇਟਾ ਬੇਟਾ ਮੇਰਾ ਜਵਾਈ ਸਾਡੇ ਨਾਲ ਹੀ ਉੱਥੇ ਰਹੇ 2 ਮਹੀਨੇ ਦੁਕਾਨ ਉੱਥੇ ਹਸਪੀਟਲ ਸਾਡਾ ਹਸਪੀਟਲ ਉੱਥੇ ਨਾਲ ਰਹੇ ਤੇ ਫਿਰ ਜਦੋਂ ਬੱਚਾ ਆਇਆ ਤਾਂ ਅਸੀਂ ਘਰ ਰਨ ਲੈ ਕੇ ਆਏ ਤੇ ਸੱਸ ਕਹਿੰਦੀ ਆ ਵੀ ਤੁਸੀਂ ਨਾ ਆਪਣੇ ਘਰ ਲੈ ਜਾਓ ਮੈਂ ਨਹੀਂ ਇਹਦਾ ਸ਼ੀਲਾ ਘਟਾ ਸਕਦੀ ਮੈਂ ਕਿਹਾ ਕੋਈ ਨਹੀਂ ਮੈਂ ਲੈ ਜਾਾਂਗੀ ਤੇ ਅਗਲੇ ਦਿਨ 12 ਫਰਵਰੀ ਨੂੰ ਅਸੀਂ ਉਹਨੂੰ ਆਪਣੇ ਘਰ ਲੈ ਆਏ ਆ ਘਰ ਲਿਆਂਨ ਤੋਂ ਬਾਅਦ 19 ਤਰੀਕ ਨੂੰ 19 ਮਾਰਚ ਨੂੰ ਸਾਨੂੰ ਪਤਾ ਲੱਗਦਾ ਕਿ ਸਟੇਟਸ ਲਾਇਆ ਰੋਬਿੰਦੀ ਡੈਥ ਹੋ ਗਈ ਆ ਤੇ ਮੇਰੀ ਬੇਟੀ ਨੇ ਮੋਬਾਈਲ ਤੇ ਦੇਖਿਆ ਉਹਦੀ ਪੈਰਾਥਲੇ ਸਾਡੀ ਜ਼ਮੀਨ ਨਿਕਲ ਗਈ ਵੀ ਹੋਕ ਹੀ ਗਿਆ ਉਹ ਚੰਗਾ ਪਲਤ ਹੈਗਾ ਉਹਨਾਂ ਕੋਈ ਬਿਮਾਰ ਸੀ ਨਾ ਕਿ ਉਹ ਇਦਾਂ ਦੀ ਹਰਕਤ ਕਰ ਹੀ ਨਹੀਂ ਸਕਦਾ ਸੀ ਜਿਹੜਾ ਆਪਣਾ ਨੂੰ ਮਾਰ ਲਵੇ ਇਹਨਾਂ ਨੇ ਕਿਹਾ ਕਿ ਉਹਦੇ ਜੋ ਜੇ ਵਿੱਚ ਸਲਫਾਸ ਦੀਆਂ ਗੋਲੀਆਂ ਨਿਕਲੀਆਂ ਜੇ ਉਹਨਾਂ ਦੇ ਪੈਰ ਨੂੰ ਪਤਾ ਸੀ ਤਾਂ ਉਹਨੂੰ ਰੋਕਿਆ ਕਿਉਂ ਨਹੀਂ ਕਿ ਉਹ ਨਹੀਂ ਰੋਕਿਆ ਤੇ ਸਾਨੂੰ ਇਨਸਾਫ ਦਵਾਇਆ ਗਿਆ ਕਿ ਉਹ ਬੱਚੇ ਨੂੰ ਹੋਇਆ ਕਿ ਇਹ 40 ਦਿਨ ਅਸੀਂ ਇਹਨਾਂ ਕੋਲ ਛੱਡਿਆ ਸੀ ਮਾਂ ਤੇ ਧੀ ਕੋਲ ਸੱਸ ਕੋਲ ਸੀਗਾ ਤੇ ਆਪਣੀ ਭੈਣ ਕੋਲ ਸੀਗਾ ਹੁਣ ਕੀ ਮੰਗ ਕਰਦੇ ਹੋ ਹੁਣ ਅਸੀਂ ਇਹ ਮੰਗ ਕਰ ਹੁਣ ਇਹਨਾਂ ਨੇ ਵੀ ਉਹ ਤੋਂ ਦੁਖੀ ਹੋ ਗਏ ਜਿਹੜੇ ਮੁੰਡੇ ਨੂੰ ਤੁਹਾਡੀ ਹਾਂਜੀ ਇਹੀ ਮੰਗ ਕਰਦੇ ਆ ਕਿ ਕੁੜੀ ਤਾਂ ਮੇਰੇ ਕੋਲ ਸੀ ਤੋਂਦੇ ਤੇ ਇਲਜ਼ਾਮ ਕਿੱਦਾਂ ਲੱਗ ਸਕਦਾ ਤੇ ਇਹ ਹਰਾਸਮੈਂਟ ਕਰਦੇ ਸੀ ਕਹਿੰਦੇ ਲੜਦੇ ਸੀ ਹਸਪਤਲ ਦੇ ਸਾਹਮਣੇ ਦੋਵੇਂ ਜੀ ਕਰਦੇ ਲੜਦੇ ਬਹੁਤ ਘੱਟ ਸੀ ਜਦੋਂ ਆਪਸ ਵਿੱਚ ਤੇ ਮੀਆਂ ਬੀਬੀ ਦੀ ਲੜਾਈ ਹੁੰਦੀ ਐ ਥੋੜੀ ਦੇਰ ਬਾਅਦ ਫੇਰ ਇੱਕ ਹੋ ਜਾਂਦੇ ਸੀ ਕੋਈ ਵਾਲੇ ਦੀ ਲੜਾਈ ਨਹੀਂ ਸੀ ਇਹ ਇਦਾਂ ਦੀ ਵੀ ਜਿਦਾਂ ਮਰਨ ਤੱਕ ਕਾਰਨ ਹੋ ਜਵੇ ਇਹਨਾਂ ਦਾ ਇਹਦੇ ਬਾਰੇ ਸਾਨੂੰ ਸਰ ਕੁਛ ਨਹੀਂ ਇਹਨਾਂ ਨੇ ਦੱਸਿਆ ਵੀ ਪਹਿਲਾਂ ਵੀ ਨੇ ਸਟਾਰਟ ਕੀਤੀ ਤਾਂ ਮਰਨ ਦੀ ਕੋਸ਼ਿਸ਼ ਕੀਤੀ ਕਿ ਨਹੀਂ ਕੀਤੀ ਇਹਦੇ ਬਾਰੇ ਸਾਨੂੰ ਕੁਛ ਨਹੀਂ ਸਰ ਪਤਾ ਸਾਡੀ ਇਹ ਮੰਗ ਹੈ ਵੀ ਮੇਰੀ ਕੁੜੀ ਨੂੰ ਇਨਸਾਫ ਦੋਇਆ ਜਾਵੇ ਜੋ ਇਹਨਾਂ ਨੇ ਕੀਤਾ ਖੁਦ ਇਹਨਾਂ ਨੇ ਆਪ ਕੀਤਾ ਆਪ ਗੱਸਣ ਸਾਨੂੰ ਵੀ 40 ਦਿਨ ਤੁਹਾਡੇ ਕੋ ਮੁੰਡਾ ਸੀ ਕੀ ਹੋਇਆ ਉਹਦੇ ਨਾਲ ਧਮਕੀ ਮਿਲਦੀ ਆ ਕੁੜੀ ਨੂੰ بار بار ਧਮਕੀ ਦਿੰਦੀ ਐ ਥੋ ਘਰੋਂ ਨਿਕਲ ਜਾ ਓਥੋਂ ਅੰਮ੍ਰਿਤਸਰ ਛੱਡ ਕੇ ਚਲੇ ਜਾਓ ਨਹੀਂ ਤਾਂ ਤੁਹਾਡਾ ਬਹੁਤ ਬੁਰਾ ਹਾਲ ਮੈਂ ਕਰੂੰਗੀ ਮੰਗੇ ਮੈਂ ਕਰਦੀਆਂ ਕਿ ਮੇਰੇ ਕੁੜੀ ਦਾ ਤੇ ਬੱਚੇ ਨੂੰ ਇਨਸਾਫ ਦਿੱਤਾ ਜਾਵੇ ਬਸ ਇੱਥੇ ਇੱਕ ਸਾੜਕੋ ਨਾ ਦੋਨਾਂ ਧਿਰਾਂ ਲੋਨ ਦੀ ਦਰਖਾਸਤ ਆਈ ਵੀ ਇੱਕ ਦੀ ਮਤਲਬ ਬੇਟੇ ਨੇ ਸੁਸਾਈਡ ਕਰ ਲਿਆ ਉਹਦੀ ਵਾਈਫ ਅਲਜ ਕਰਦੀ ਵੀ ਉਹਦੇ ਨਾਲ ਕੋਈ ਮਤਲਬ ਉਹਦੀ ਪ੍ਰਾਪਰਟੀ ਤੋਂ ਲੈ ਕੇ ਮੇਰੇ ਨਾਲ ਧੱਕਾ ਕਰ ਰਹੀ ਐ ਤੇ ਸਾਰਾ ਪਰਿਵਾਰ ਤੇ ਪਰ ਉਹਨਾਂ ਲੋ ਜਿਹੜਾ ਉਹਨਾਂ ਦਾ ਬੇਟਾ ਦੀ ਡੈਥ ਹੋਈ ਆ ਉਹ ਕਹਿ ਰਹੇ ਵੀ ਦੀ ਵਾਈਫ ਤੋਂ ਦੁਖੀ ਹੋ ਕੇ ਇਹਨਾਂ ਨੇ ਸੁਸਾਇਸਾਈਡ ਕੀਤਾ ਬੇਟੇ ਨੇ ਤੇ ਉਹਨਾਂ ਦਾ ਆਪਸ ਚ ਉਹਨਾਂ ਦਾ ਰੂਸ ਹੈ ਤੇ ਇਹ ਅਰਖਾਸਤਾਂ ਦੋਵਾਂ ਤੇ ਨਾਲ ਸੁਣਾਈ ਕਰ ਰਹੇ ਨੇ ਘਰ ਦੇ ਵਾਰ ਵਾਰ ਦੀ ਗੱਲ ਕੀਤੀ ਸੀ ਮੇਰੇ ਨੂੰ ਘਰੇ ਦੇ ਵਾਰ ਪ੍ਰੋਪਰਟੀ ਦੇ ਲੈ ਕੇ ਡਿਸਪਿਊਟ ਹੈ ਜੀ ਦੋਵਾਂ ਪੁੱਤਰਾਂ ਦਾ ਦੋਵੇਂ ਇੱਕ ਦੂਜੇ ਤੇ ਦੋਸ਼ ਲਾ ਰਹੇ ਨੇ